ਤੁਸੀਂ ਜੁੜੇ ਹੋ Sach Di Awaaz Channel ਨਾਲ ਔਰ ਮੈਂ ਨਵਜੋਤ ਗਿੱਲ ਇੱਕ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਪਿਛਲੇ ਲੰਬੇ ਸਮੇਂ ਤੋਂ PROPHET BAJINDER SINGH MINISTRIES ਔਰ ਬਿਸ਼ਪ ਵਿਜੇ ਇੰਮਾਨੁਏਲ ਵਿਚਕਾਰ ਕੰਟਰੋਵਰਸੀ ਚੱਲੀ। ਦੋਨਾਂ ਹੀ ਮਿਨਿਸਟਰੀਆਂ ਵੱਲੋਂ ਇੱਕ ਦੂਜੇ ਖਿਲਾਫ ਬਹੁਤ ਸਾਰੀਆਂ ਸੋਸ਼ਲ ਮੀਡੀਆ ਤੇ ਵੀਡੀਓ ਪਾ ਕੇ ਇੱਕ ਦੂਜੇ ਦੇ ਵਿਰੋਧ ਵਿੱਚ ਮਾੜੇ ਚੰਗੇ ਸ਼ਬਦ ਬੋਲੇ ਗਏ ਸੀ, ਜਿਨ੍ਹਾਂ ਗੱਲਾਂ ਨੂੰ ਲੈ ਕੇ ਦੁਨੀਆ ਦੇ ਵਿੱਚ ਜੋ ਮੈਸੇਜ ਮਸੀਹ ਭਾਈਚਾਰੇ ਦਾ ਸੀ ਉਹ ਠੀਕ ਨਹੀਂ ਗਿਆ ਸੀ। ਮਗਰ ਅੱਜ ਕਾਫੀ ਸਮਾਂ ਬੀਤ ਜਾਣ ਤੋਂ ਬਾਅਦ ਦੋਨਾਂ ਮਿਨਿਸਟਰੀਆਂ ਵੱਲੋਂ ਇੱਕ ਮੀਟਿੰਗ ਕੀਤੀ ਗਈ, ਜਿਸ ਵਿੱਚ ਦੋਨਾਂ ਧਿਰਾਂ ਵੱਲੋਂ ਸਾਰੇ ਗਿਲੇ ਸ਼ਿਕਵੇ ਦੂਰ ਕੀਤੇ ਗਏ, ਜਿਸ ਵਿੱਚ ਦੋਨਾਂ ਧਿਰਾਂ ਨੇ ਮਿਲ ਕੇ ਸੁਲ੍ਹਾ ਕੀਤੀ, ਇੱਕ ਦੂਜੇ ਕੋਲ ਤੇ ਪੂਰੇ ਮਸੀਹ ਸਮਾਜ ਕੋਲ ਵੀ ਮਾਫੀ ਮੰਗੀ। ਜਿਸ ਵਿੱਚ ਬਿਸ਼ਪ ਵਿਜੇ ਇੰਮਾਨੁਏਲ ਨੇ ਕਿਹਾ, ਸਾਡੇ ਵੱਲੋਂ ਜੋ ਵੀ ਵੀਡੀਓ ਵਿਰੋਧ ਵਿੱਚ ਅਪਲੋਡ ਕੀਤੀਆਂ ਗਈਆਂ ਸੀ ਉਹਨਾਂ ਨੂੰ ਅਸੀਂ ਡਿਲੀਟ ਕਰਾਂਗੇ ਤੇ ਆਪਸੀ ਸਾਂਝ ਨੂੰ ਬਣਾ ਕੇ ਰੱਖਾਂਗੇ, ਤੇ ਕਿਹਾ ਕਿ ਅਸੀਂ ਦੁਆ ਕਰਦੇ ਹਾਂ ਕਿ ਭਵਿੱਖ ਵਿੱਚ ਦੁਬਾਰਾ ਇਸ ਤਰ੍ਹਾਂ ਕਦੀ ਨਾ ਹੋਵੇ। ਪ੍ਰਧਾਨ ਅਵਤਾਰ ਸਿੰਘ ਜੀ ਨੇ ਆਪਣਾ ਪੱਖ ਰੱਖਦੇ ਹੋਏ ਕਿਹਾ ਕਿ ਜੋ ਵੀ ਪਰਚੇ ਔਰ ਜੋ ਵੀ ਦਰਖਾਸਤਾਂ ਬਿਸ਼ਪ ਵਿਜੇ ਇੰਮਾਨੁਏਲ ਖਿਲਾਫ ਜੋ ਦਿੱਤੇ ਗਏ ਸੀ ਉਹ ਸਾਰੀਆਂ ਨੂੰ ਵਾਪਸ ਲਿਆ ਜਾਏਗਾ ਕਾਨੂੰਨੀ ਤੌਰ ਤੇ। ਤੇ ਉਹਨਾਂ ਨੇ ਕਿਹਾ ਜੋ ਬਾਈਬਲ ਤੋਂ ਬਾਹਰ ਹੋ ਕੇ ਅਸੀਂ ਜੋ ਕੁਝ ਵੀ ਬੋਲਿਆ ਔਰ ਜੋ ਕੁਝ ਵੀ ਇੱਕ ਦੂਸਰੇ ਦੇ ਪ੍ਰਤੀ ਕੀਤਾ, ਅਸੀਂ ਮਸੀਹ ਸਮਾਜ ਤੋਂ ਔਰ ਪਰਮੇਸ਼ਰ ਤੋਂ ਇਸ ਗੱਲ ਨੂੰ ਲੈ ਕੇ ਮਾਫੀ ਮੰਗਦੇ ਹਾਂ। ਸੋ ਇਹਨਾਂ ਗੱਲਾਂ ਤੋਂ ਤੁਸੀਂ ਸਾਰੇ ਅੰਦਾਜ਼ਾ ਲਗਾ ਸਕਦੇ ਹੋ ਕਿ ਦੋਨਾਂ ਮਿਨਿਸਟਰੀਆਂ ਦੇ ਵਿੱਚ ਜੋ ਵਿਵਾਦ ਸੀ, ਜੋ ਕੰਟਰੋਵਰਸੀ ਚੱਲੀ, ਉਹਦੇ ਨਾਲ ਕਿੰਨਾ ਜ਼ਿਆਦਾ ਦੋਨਾਂ ਮਿਨਿਸਟਰੀਆਂ ਨੂੰ ਹੀ ਜਿਹੜਾ ਘਾਟਾ ਹੋਇਆ ਔਰ ਬਹੁਤ ਵੱਡਾ ਭੁਗਤਾਨ ਦੋਨਾਂ ਨੂੰ ਹੀ ਭਰਨਾ ਪਿਆ। ਹਮੇਸ਼ਾ ਹੀ ਉਹ ਕੰਮ ਕਰਨਾ ਚਾਹੀਦਾ ਕਿ ਜਿਹਦੇ ਨਾਲ ਦੁਨੀਆ ਦੇ ਵਿੱਚ ਇੱਕ ਚੰਗਾ ਮੈਸੇਜ ਜਾਵੇ। ਬਾਕੀ ਤੁਹਾਡੀ ਕੀ ਇਸ ਸੰਬੰਧੀ ਕੀ ਰਾਏ ਹੈ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਡੇ ਨਾਲ ਸਾਂਝੀ ਕਰੋ।
को जय मसीह की। और जैसे प्रभु यीशु मसीह ने बोला कि यदि तुम आपस में प्रेम रखोगे तो लोग इसी से जानेंगे कि तुम मेरे चेले हो। और सच में प्रभु का धन्यवाद हो, आज बजिंदर सिंह मिनिस्ट्री के प्रधान अवतार सिंह जी मेरे साथ हैं। और पिछले दिनों जो गलतफहमियां हमारी आपस में हुई, वो भी आपस में हमने सुलझा ली। और दूसरी बात, जो चंदन ने अवतार सिंह जी के खिलाफ जो भी वीडियो डाली है, उसको भी मैं समझाऊंगा और वो वीडियोज भी डिलीट करेगा। बाकी जो कुछ इनकी तरफ से हुआ है, ये भी उस बात को कबूल करें और उसको बताएं। और मैं चाहता हूं आज खुदा के दासों के सामने हमारा हमेशा के लिए मेल मिलाप हो और कोई भी बात कुछ भी कभी भी भविष्य में ना हो।
ਸਾਰਿਆਂ ਨੂੰ ਜੈ ਮਸੀਹ ਕੀ ਜੀ। ਮੈਂ ਅਵਤਾਰ ਸਿੰਘ, ਪ੍ਰੈਜ਼ੀਡੈਂਟ, PROPHET BAJINDER SINGH MINISTRIES। ਅੱਜ ਬਹੁਤ ਹੀ ਸਤਿਕਾਰਯੋਗ ਸਾਡੇ ਬਿਸ਼ਪ ਜਗਤਾਰ ਜੀ, ਬਿਸ਼ਪ ਜੋਗਿੰਦਰ ਜੀ, ਚੇਅਰਮੈਨ ਹੀਰਾ ਜੀ ਔਰ ਪਾਸਟਰ ਬੱਗਾ ਜੀ, ਪਾਸਟਰ ਗਗਨ ਜੀ ਔਰ ਜਿੰਨੇ ਵੀ ਪਾਸਟਰ ਕੁਲਵਿੰਦਰ ਜੀ ਔਰ ਜਿੰਨੇ ਵੀ ਸਾਥੀ ਬਾਕੀ ਬੈਠੇ ਨੇ, ਅੱਜ ਕਿਸੇ ਬਹੁਤ ਹੀ ਅਹਿਮ ਮੁੱਦੇ ਤੇ ਜਿਹੜੀ ਅੱਜ ਅਸੀਂ ਵਿਚਾਰਾਂ ਹੋਈਆਂ। ਮੈਂ ਇੱਕ ਸੰਸਥਾ ਦਾ ਪ੍ਰੈਜ਼ੀਡੈਂਟ ਹੋਣ ਦੇ ਨਾਤੇ ਜੋ ਨਵੰਬਰ ਦੇ ਮਹੀਨੇ ਤੋਂ ਲੈ ਕੇ ਹੁਣ ਟਿਲ ਡੇਟ ਤੱਕ ਸਾਡੇ ਬਹੁਤ ਹੀ ਸਤਿਕਾਰਯੋਗ ਬਿਸ਼ਪ ਮੈਨੂਅਲ ਜੀ, ਜਿਨ੍ਹਾਂ ਨੂੰ ਦੂਸਰੀ ਵਾਰ ਮਿਲਣ ਦਾ ਮੈਨੂੰ ਮੌਕਾ ਮਿਲਿਆ, ਕਿਉਂਕਿ 8 ਤਰੀਕ ਨੂੰ ਵੀ ਅਸੀਂ ਮਿਲੇ ਸੀਗੇ, ਉਧਰ ਵੀ ਬੈਠ ਕੇ ਜੋ ਗਿਲੇ ਸ਼ਿਕਵੇ ਸੀ ਅਸੀਂ ਦੂਰ ਕੀਤੇ, ਆਪਸ 'ਚ ਗਲਤ ਫਹਿਮੀਆਂ ਜੀ ਸੀ। ਉਸ ਤੋਂ ਬਾਅਦ ਵੀ ਕੁਝ ਕਮਿਊਨੀਕੇਸ਼ਨ ਗੈਪ ਕਰਕੇ ਫਿਰ ਕੋਈ ਸ਼ੈਤਾਨੀ ਤਾਕਤਾਂ ਜਿਹੜੀਆਂ ਹੈ, ਜਿਨ੍ਹਾਂ ਨੇ ਫਿਰ ਕੁਝ ਗਲਤ ਇਨਫੋਰਮੇਸ਼ਨਾਂ ਦੇ ਕੇ ਜਿਹੜਾ ਹੈ ਇਸ ਨੂੰ ਤੂਲ ਦਿੱਤੀ ਗਈ ਮੁੱਦੇ ਨੂੰ, ਔਰ ਇਸ ਸ਼ਰਾਰਤੀ ਅਨਸਰਾਂ ਨੂੰ ਦੂਰ ਕਰਨ ਲਈ ਔਰ ਉਹਨਾਂ ਦਾ ਨਾਸ਼ ਕਰਨ ਲਈ ਅੱਜ ਜਿਹੜੀ ਹੈ ਇਹ ਸੰਤ ਸਮਾਜ ਜਿਹੜਾ ਸਾਰਾ ਹੀ, ਬਿਸ਼ਪ ਸਾਹਿਬਾਨ ਜਿੰਨੇ ਬੈਠੇ ਨੇ, ਇਹਨਾਂ ਨੇ ਇੱਕ ਬਹੁਤ ਹੀ ਅਹਿਮ ਰੋਲ ਨਿਭਾਇਆ, ਜੋ ਕਿ ਸਮਾਜ ਦੇ ਵਿੱਚ ਇੱਕ ਅੱਛਾ ਸੰਦੇਸ਼ ਨਹੀਂ ਸੀ ਜਾ ਰਿਹਾ, ਜੋ ਵੀਡੀਓ ਪੈ ਰਹੀਆਂ ਸੀ, ਜੋ ਕਿ ਬਹੁਤ ਹੀ ਚਿੰਤਾ ਦਾ ਵਿਸ਼ਾ ਸੀ, ਚਾਹੇ ਉਹ ਚੰਦਨ ਵੱਲੋਂ ਸੀ, ਲੇਕਿਨ ਵਿਜੇ ਮੈਨੂਅਲ ਜੀ ਬਿਸ਼ਪ ਸਾਹਿਬ ਵੱਲੋਂ ਜੋ ਇੱਕ ਸੰਸਥਾ ਹੈ ਉਹਦੇ ਵਿੱਚ ਉਹ ਚੰਦਨ ਦਾ ਕੋਈ ਕਾਰਗੁਜ਼ਾਰੀ ਹੈ, ਉਹ ਨਾਂ ਜੁੜਿਆ ਹੋਇਆ ਹੈ, ਜਿਹਦੇ ਕਰਕੇ ਮੈਨੂਅਲ ਸਾਹਿਬ ਦਾ ਨਾਂ ਜੁੜਦਾ ਹੈ ਨਾਲ। ਉਸ ਕਰਕੇ ਬਿਸ਼ਪ ਸਾਹਿਬ ਮੈਨੂਅਲ ਜੀ ਨੂੰ ਇਹ ਜਿਹੜਾ ਬੈਠਣ ਲਈ ਔਰ ਇਹਨਾਂ ਨੂੰ ਇਸ ਜਗ੍ਹਾ ਤੇ ਬੁਲਾ ਕੇ ਜਿਹੜੀਆਂ ਇਸ ਮਸਲੇ ਨੂੰ ਹੱਲ ਕਰਨ ਲਈ ਵਿਚਾਰਾਂ ਕੀਤੀਆਂ, ਉਹ ਅਸੀਂ ਅੱਜ ਜੋ ਵੀ ਸਮਾਜ ਨੇ, ਬਿਸ਼ਪ ਸਾਹਿਬ ਨੇ ਇਹ ਇਹਨਾਂ ਦੀਆਂ ਦਿਸ਼ਾ ਨਿਰਦੇਸ਼ਾਂ ਦੇ ਹੇਠ ਇਹ ਗੱਲ ਨੇਪਰੇ ਚੜ੍ਹੀ ਹੈ ਵੀ ਜੋ ਵੀ ਪ੍ਰੋਫਟ ਬਜਿੰਦਰ ਮਿਨਿਸਟਰੀ ਦੇ ਪ੍ਰਧਾਨ ਅਵਤਾਰ ਸਿੰਘ ਜੀ ਵੱਲੋਂ, ਮੇਰੇ ਵੱਲੋਂ ਇਹਨਾਂ ਦੇ ਖਿਲਾਫ ਕੋਈ ਦਰਖਾਸਤਾਂ ਸੀ ਜਾਂ ਪਰਚਾ ਸੀ, ਉਹਨਾਂ ਨੂੰ ਅਸੀਂ ਜਿਹੜਾ ਹੈ ਪੂਰਨ ਕਾਨੂੰਨੀ ਤੌਰ ਤੇ ਵਾਪਸ ਲਵਾਂਗੇ। ਔਰ ਅੱਗੇ ਤੋਂ ਇਹਨਾਂ ਨੇ ਜੋ ਵਾਅਦਾ ਕੀਤਾ ਹੈ ਵੀ ਜੋ ਗਲਤਫਹਿਮੀਆਂ ਕਰਕੇ ਜਿਹੜੀਆਂ ਵੀਡੀਓ ਪਈਆਂ ਨੇ, ਉਹਨਾਂ ਨੂੰ ਵੀਡੀਓ ਨੂੰ ਖਤਮ ਕੀਤਾ ਜਾਏਗਾ। ਜੋ ਅਪਲੋਡ ਹੋਈਆਂ YouTube ਤੇ ਖਤਮ ਕੀਤੀਆਂ ਜਾਣਗੀਆਂ ਔਰ ਚੰਦਨ ਨੂੰ ਸਮਝਾਇਆ ਜਾਏਗਾ। ਔਰ ਇਹ ਵਿਸ਼ਵਾਸ ਦਿਵਾਇਆ ਇਹਨਾਂ ਨੇ ਔਰ ਮੈਂ ਵੀ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਹੈ ਬਿਸ਼ਪ ਸਾਹਿਬ, ਕਿਉਂਕਿ ਤੁਹਾਡੀ ਮੇਰੀ ਕੋਈ ਜਾਤੀ ਦੁਸ਼ਮਣੀ ਨਹੀਂ ਹੈ। ਇਹ ਸੰਸਥਾਵਾਂ ਦਾ ਆਪਸ 'ਚ ਜੋ ਇੱਕ ਦੂਜੇ ਨਾਲ ਮਿਸਅੰਡਰਸਟੈਂਡਿੰਗ ਸੀਗੀ, ਇਹ ਕੁਝ ਸਮਾਂ ਹੁੰਦਾ ਹੈ, ਕੋਈ ਸਮਾਂ ਮਾੜਾ ਸੀ, ਮਾੜਾ ਸਮਾਂ ਨਹੀਂ ਰਿਹਾ, ਜਿਸ ਕਰਕੇ ਅੱਜ ਸਮਾਂ ਚੰਗਾ ਅਸੀਂ ਬੈਠੇ ਹਾਂ। ਮੈਂ ਧੰਨਵਾਦ ਕਰਦਾ ਉਸ ਪਰਮੇਸ਼ਵਰ ਦਾ ਜਿਨੇ ਅੱਜ ਦਾ ਦਿਨ ਠਹਿਰਾਇਆ ਔਰ ਇਹ ਸਮਾਂ ਦਿੱਤਾ ਹੈ। ਔਰ ਮੈਂ ਸਾਰਿਆਂ ਦਾ ਵੀ ਧੰਨਵਾਦ ਕਰਦਾ ਹਾਂ ਕਿ ਜਿਹੜੀਆਂ ਸਾਡੀਆਂ ਆਪਸ 'ਚ ਗਲਤਫਹਿਮੀਆਂ ਨੂੰ ਦੂਰ ਕੀਤਾ। ਬਿਸ਼ਪ ਸਾਹਿਬ, ਮੇਰੇ ਵੱਲੋਂ ਪੂਰਾ ਤੁਹਾਨੂੰ ਵਿਸ਼ਵਾਸ ਦਿਵਾਇਆ ਜਾਂਦਾ ਹੈ ਕਿ ਜਿੰਨੀਆਂ ਵੀ ਜਿਹੜੀਆਂ ਦਰਖਾਸਤਾਂ ਮੇਰੇ ਵੱਲੋਂ ਨੇ, ਜੋ ਮੈਂ ਤੁਹਾਡੇ ਖਿਲਾਫ ਦਿੱਤੀਆਂ ਨੇ, ਉਹ ਅਸੀਂ ਜਿਸ ਤਰ੍ਹਾਂ ਵੀ ਕਾਨੂੰਨੀ ਕਾਰਵਾਈ ਕਰਕੇ ਅਸੀਂ ਸਾਰੀਆਂ ਵਾਪਸ ਲਵਾਂਗੇ। ਅੱਜ ਤੋਂ ਬਾਅਦ ਨਾ ਕੋਈ ਤੁਹਾਡੇ ਨਾਲ ਮੇਰਾ ਗਿਲਾ ਹੈ, ਨਾ ਤੁਹਾਡਾ ਮੇਰੇ ਨਾਲ ਗਿਲਾ ਹੈ, ਔਰ ਨਾ ਅਸੀਂ ਅੱਜ ਤੋਂ ਬਾਅਦ ਤੁਹਾਡੇ ਤੇ ਕਾਨੂੰਨੀ ਕਾਰਵਾਈ ਕਰਾਵਾਂਗੇ, ਔਰ ਨਾ ਹੀ ਤੁਸੀਂ ਇਹ ਵਾਅਦਾ ਕਰੋ ਸਾਡੇ ਨਾਲ ਵੀ ਕੋਈ ਵੀਡੀਓ ਨਹੀਂ ਪਏਗੀ। ਔਰ ਅਸੀਂ ਭੈਣ ਭਰਾਵਾਂ ਵਾਂਗੂ ਮੇਲ ਮਿਲਾਪ, ਜੋ ਬਾਈਬਲ 'ਚ ਲਿਖਿਆ ਹੈ ਕਿ ਮੇਲ ਮਿਲਾਪ ਦੀ ਸੇਵਕਾਈ ਹੈ, ਮੇਲ ਮਿਲਾਪ ਨਾਲ ਰਹਿਣਾ, ਪਿਆਰ ਨਾਲ ਰਹਿਣਾ, ਬਾਈਬਲ ਨੂੰ ਫਾਲੋ ਕਰਾਂਗੇ, ਕਿਉਂਕਿ ਬਾਈਬਲ ਤੋਂ ਦੂਰ ਹੋ ਕੇ ਜੋ ਹੋਇਆ ਹੈ ਇਹ ਬਹੁਤ ਮਾੜਾ ਹੋਇਆ। ਅੱਜ ਅਸੀਂ ਪਰਮੇਸ਼ਰ ਦੀ ਪਵਿੱਤਰ ਵਚਨ ਤੋਂ ਵੀ ਮਾਫੀ ਮੰਗਦੇ ਹਾਂ ਔਰ ਜਗਤ ਤੋਂ ਵੀ ਅਸੀਂ ਸੌਰੀ ਮੰਗਦੇ ਵੀ ਜਿਹੜੀਆਂ ਗਲਤੀਆਂ ਜਿਹੜੀਆਂ ਹੋਈਆਂ, ਇਹ ਜਿਹੜੀਆਂ ਹੈ, ਇਹ ਭੁੱਲ ਤੁਸੀਂ ਸਾਨੂੰ ਮਾਫ ਕਰੋਗੇ, ਭੁੱਲਯੋਗ ਨੇ, ਭੁੱਲਯੋਗ ਨੇ। ਔਰ ਅਸੀਂ ਇਹ ਤੁਹਾਡੇ ਤੋਂ ਆਸ ਕਰਦੇ ਸਾਰਿਆਂ ਤੋਂ ਵੀ ਜਿਹੜੀ ਅੱਜ ਦੀ ਵੀਡੀਓ ਬਣੀ ਆ, ਤੁਸੀਂ ਇਹਨੂੰ ਸਵੀਕਾਰ ਕਰੋਗੇ। ਸਾਰਿਆਂ ਨੂੰ ਜੈ ਮਸੀਹ।
ਜੈ ਮਸੀਹ।